ਜੇ ਕਰ ਲਗਾਹੇ ਵਾਲੇ ਪੀਰ ਦਾ ਸੱਚੀ ਤੋਂ ਪਵਾ ਕੀ ਹੈ ਅੱਜ ਜੋ ਮੀਟਿੰਗ ਰੱਖੀ ਗਈ ਹੈ ਪ੍ਰੇਮਦਾਮ ਦਰਬਾਰ ਦੇ ਵਿੱਚ ਇਹ ਮੀਟਿੰਗ 21 22 ਤੇ 23 April ਦਾ ਜੋ ਸਾਲਾਨਾ ਮੇਲਾ 16ਵਾਂ ਵਿਸ਼ਾਲ ਮੇਲਾ ਪ੍ਰੇਮਦਾਮ ਵਿਖੇ ਆ ਗਿਆ ਉਧਰ ਲਈ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਗਰ ਕਰੂੰਗਾ ਕਿ ਪ੍ਰੇਮਦਾਮ ਮੇਲੇ 'ਚ ਪਹੁੰਚ ਕੇ ਸਰਕਾਰ ਦਾ ਅਸ਼ੀਰਵਾਦ ਪ੍ਰਾਪਤ ਕਰੋ 21 22 ਔਰ 23 April ਜੋ ਫੰਕਸ਼ਨ ਹੋਣਗੇ 21 April ਨੂੰ ਰੱਜ ਯਾਤਰਾ ਹੋਊਗੀ ਵਿਸ਼ਾਲ ਰੱਜ ਯਾਤਰਾ ਜੋ ਕੌਮੀ ਇਕਜਤਾ ਪ੍ਰਤੀਕ ਹੈ ਰਾਮੇਲਾ ਮੈਦਾਨ ਦਰੈਸੀ ਰੋਡ ਤੋਂ ਸਟਾਰਟ ਹੋ ਕੇ ਸ਼ਿਪਰੀ ਸ਼ਿਪਰੀ ਚੌਕ ਉੱਤੇ ਹੋਏtrem dham dev sampan hogi 22 ਅਤੇ 23 ਤਰੀਕ ਦੀ ਵਿਸ਼ਾਲ ਮਹਿਫਲ ਹੋਊਗੀ ਇਸ ਮਹਿਫਲ ਦੇ ਵਿੱਚ ਬੜੇ ਅੱਛੇ-ਅੱਛੇ ਆਰਟਿਸਟ ਜਿਵੇਂ ਕਿ ਮਾਸਟਰ ਸਲੀਮ ਲਖਵਿੰਦਰ ਵਡਾਲੀ ਦਰਬਾਰ ਦੇ ਪਗੜੀਬੰਦ ਕਵਾਲ ਅਨੀਸ਼ ਸਾਬਰੀ ਇੰਦਰਜੀਤ ਨਿੱਕੂ ਹੋਰ ਵੀ ਬੜੇ ਅੱਛੇ-ਅੱਛੇ ਆਰਟਿਸਟ ਦਰਬਾਰ ਤੇ ਹਾਜ਼ਰੀ ਦੇਣਗੇ ਯਾਤਰਾ ਹੈਗੀ ਬਾਬਾ ਜੀ ਕਿੱਥੋਂ ਦੀ ਕਿੱਥੇ ਤੱਕ ਨਿਕਲੂਗੀ ਜਿਹੜੀ ਰਸ ਜਿਹੜਾ ਰਸ ਕੀ ਤਿਆਰ ਕੀਤਾ ਹੈ ਨਾ ਕਿਦਾਂ ਦੇ ਐਂਕ ਚੱਕੀ ਵੀ ਉਹਦੇ ਚ ਸਪੈਸ਼ਲਟੀ ਜੀ ਬਿਲਕੁਲ ਜੋ ਰਾਸ਼ੀ ਯਾਤਰਾ ਹੈਗੀ ਹੈ ਉਹ ਰਾਮੀਲਾ ਮੈਦਾਨ ਡਿਸਟ੍ਰਿਕਟ ਗਰਾਊਂਡ ਤੋਂ ਸਟਾਰਟ ਹੋਊਗੀ ਜੀ ਔਰ ਸ਼ਿਪੂਰੀ ਚੌਕ ਹੁੰਦੇ ਹੋਏ ਦਰਵਾਜ਼ੇ ਦੇ ਵਿੱਚ ਸੰਪਨ ਹੋਊਗੀ ਔਰ ਰਥ ਬੜਾ ਖੂਬਸੂਰਤ ਲਾਈਟਾਂ ਨਾਲ ਰਸ ਬਣਾਇਆ ਗਿਆ ਹੈ ਲਗਭਗ ਸਾਨੂੰ ਅੱਜ 45 ਦਿਨ ਹੋ ਗਏ ਆ ਜੀ ਰਥ ਨੂੰ ਤਿਆਰ ਕਰਦੇ ਹੋਏ ਔਰ ਅਜੇ ਵੀ ਚਾਰ ਤੇ ਲੱਗੇ ਪੰਜ ਦਿਨ ਹੋਰ ਲੱਗਣਗੇ ਬੜਾ ਹੀ ਖੂਬਸੂਰਤ ਲੱਗਦਾ ਹੈ ਪੂਰੇ ਪੂਰੇ ਰਸੂਨ ਲਾਈਟਿੰਗ ਦਿੱਤੀ ਗਈ ਹੈ ਇਹ ਅੰਡਰ ਲਾਈਟ ਪੂਰੇ ਰਸੂਨ ਦਿੱਤੀ ਗਈ ਹੈ ਕਿ ਜਿਤ ਤੱਕ ਮੇਰਾ ਖਿਆਲ ਹੈ ਕਿ ਰਾਤ ਦਾ ਇੱਕ ਰੁਖ ਦੇਖਣ ਦੇ ਯੋਗ ਹੋਆ ਇਹ 16ਵਾਂ ਵਿਸ਼ਾਲ ਮੇਲਾ ਜੀ ਪਿਛਲੇ 16 ਸਾਲ ਤੋਂ ਲਗਾਤਾਰ ਪ੍ਰੇਮ ਦਾਮ ਮੇਲਾ ਹੋ ਜਾਂ ਰਿਹਾ ਹੈ ਔਰ ਇਹ ਮੇਲਾ ਲਗਦਾ ਤਾਂ ਵੀ ਇਸ ਕਰਦੇ ਜਨਮ ਦਿੰਦੇ ਮੌਕੇ ਦੇਕਰ ਮਨ ਆਸੀ ਹਰ ਸਾਲ ਲੇਕਿਨ ਕੋਮੀ ਇੱਕ ਤਰ੍ਹਾਂ ਦਾ ਪ੍ਰਤੀਕ ਹੁੰਦਾ ਹੈ ਜੀ ਮੈਂ ਜਿੰਨੀ ਸੰਗਤ ਪ੍ਰੇਮਦਾਮ ਨਾਲ ਜੁੜੀ ਹੋਈ ਐ ਚਾਹੇ ਉਹ ਲੁਧਿਆਣਾ ਦੀ ਐ ਚਾਹੇ ਉਹ ਪੰਜਾਬ ਦੀ ਐ ਚਾਹੇ ਅੰਨਿਆ ਰਾਜ ਐ ਜਾਂ ਅੰਨਿਆ ਕੰਟਰੀ ਉਹ ਜਿੰਨੀ ਵੀ ਸੰਗਤ ਪ੍ਰੇਮਦਾਮ ਨਾਲ ਜੁੜੀ ਐ ਸਭ ਨੂੰ ਆਗਰਹਿ ਕਰੂੰਗਾ ਕਿ ਪ੍ਰੇਮਦਾਮ ਮੇਲੇ 'ਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ ਇਸ ਵਾਰ ਕੀ ਕੀ ਖਾਸ ਪ੍ਰਬੰਧ ਹੋਣਗੇ ਰਾਜੀ ਜੀ ਖਾਸ ਪ੍ਰਬੰਧ ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਵੀ ਬਹੁਤ ਸਾਥ ਦਿੱਤਾ ਐ ਅੱਗੇ ਵੀ ਲਗਾਤਾਰ ਸਾਥ ਮਿਲਦਾ ਰਹੂਗਾ ਪਬਲਿਕ ਜਿੰਨੀ ਵੀ ਆਊਟ ਆਫ ਸਟੇਟ ਜਾਂ ਆਊਟ ਆਫ ਕੰਟਰੀ ਆ ਰਹੀ ਹੈ ਉਹਨਾਂ ਦਾ ਰਹਿਣ ਦਾ ਖਾਣ ਦਾ ਪੀਣ ਦਾ ਸੌਂਦਾ ਪੂਰਾ ਇੰਤਜ਼ਾਮ ਦਰਬਾਰ ਵੱਲੋਂ ਹੋਊਗਾ ਔਰ ਜਿੰਨੀ মিডিਆ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਜਿੰਨੀ ਵੀ ਆਉਗੀ ਉਹਨਾਂ ਲਈ ਕਾਰਡ ਇਸ਼ੂ ਕੀਤਾ ਗਿਆ ਹੈ ਇੱਕ ਚੈਨਲ ਨੂੰ ਅਸੀਂ ਦੋ ਕਾਰਡ ਇਸ਼ੂ ਕਰ ਰਹੇ ਹਾਂ ਉਹ ਚੈਨਲ ਨੂੰ ਦੇ ਲਈ ਅੱਗੇ ਪੰਡਾ ਦੀ ਪ੍ਰੋਪਰ ਜਗ੍ਹਾ ਬਣੋਗੀ ਸਿਕਿਉਰਟੀ ਦਾ ਕਿਵੇਂ ਰੱਖਿਆ ਜਾਊਗਾ ਜੀ ਮੈਂ ਪਹਿਲਾਂ ਕਹਿੰਦਾ ਪ੍ਰਸ਼ਾਸਨ ਦਾ ਸਾਨੂੰ ਬਹੁਤ ਸਾਥ ਹੁੰਦਾ ਹੈ ਇਸ ਵਾਰ ਵੀ ਹੋਊਗਾ ਉਸ ਤੋਂ ਇਲਾਵਾ ਪ੍ਰਾਈਵੇਟ ਸਿਕਿਉਰਟੀ ਦੇ ਲਗਭਗ 70 ਤੇ ਲਗਭਗ 75 ਬੰਦੇ ਇੱਥੇ ਦਰਬਾਰ ਤੇ ਹੁੰਦੇ ਨੇ ਜੀ ਪਾਰਕਿੰਗ ਵੈਸੇ ਤੋਂ ਪਾਰਕਿੰਗ ਦਾ ਇੱਥੇ ਵਾਲੇ ਪਾਰਕਿੰਗ ਹੁੰਦੀ ਹੈ ਲੇਕਿਨ ਆਸ-ਪਾਸ ਦੇ ਜਿੰਦੇ ਵੀ ਖਾਲੀ ਪਲਾਟ ਹੁੰਦੇ ਲੋਕ ਆਪਣੀ ਪ੍ਰਾਈਵੇਟ ਪਾਰਕਿੰਗ ਬਣਾ ਲੈਂਦੇ ਨੇ ਲੋਕ ਕਾਫੀ ਬਾਕੀ ਹਾਂਜੀ ਕਾਫੀ ਟੈਕਸੀ ਦੀ وجہ ਨਾਲ ਲੋਕ ਜਿਵੇਂ ਸਾਹਮਣੇ ਦੋ ਟਾਈਕਾਂ ਦੇ ਇੱਕੜ ਜਗ੍ਹਾ ਪਈ ਹੈ ਉਹ ਪ੍ਰਾਈਵੇਟ ਪਾਰਕਿੰਗ ਲੋਕ ਆਪਣੇ ਆਪਣੇ ਬਣਾ ਲੈਂਦੇ ਨੇ ਇੱਕ ਮਾਈਨਰ ਜੀ 10-5000 ਰੁਪਏ ਰੇਟ ਲਾ ਕੇ ਆਪਣੀ ਪਾਰਕਿੰਗ ਚਾਰਜ ਕਰਦੇ ਨੇ ਸਵਚ ਸਫਾਈ ਦਾ ਕੰਮ ਕਿਹਦੇ ਨੇ ਖਾਸ ਪ੍ਰਬੰਧਕ ਜੀ ਸਫਾਈ ਦਾ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਮੇਰਾ ਮੰਨਣਾ ਏ ਜੇਕਰ ਘਰ ਸਾਡਾ ਆਪਣੇ ਤਾਂ ਸ਼ਹਿਰ ਵੀ ਸਾਡਾ ਆਪਣਾ ਹੈ ਇਹ ਆਪਣਾ ਦੇਸ਼ ਵੀ ਹੈ ਲੋਕੀਣਾ ਸਾਫ ਰੱਖਣ ਕੇ ਲਈ ਸਰ ਲਈ ਇੱਕ ਚੰਗਾ ਮੈਸੇਜ ਹੋਊਗਾ